ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਫਾਰਮਰਸ ਵੈਲਫੇਅਰ ਹੱਬ ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਜਿਵੇਂ ਕਿ ਆਪਾਂ ਜਾਣਦੇ ਹਾਂ ਜੋ ਸਤੰਬਰ ਮਹੀਨੇ 'ਚ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਮੇਲੇ ਕਰਵਾਏ ਜਾ ਰਹੇ ਨੇ, ਤੇ ਇਹਨਾਂ ਮੇਲਿਆਂ ਦੇ ਵਿੱਚ ਕੀ ਤੁਸੀਂ ਖਾਸ ਫੈਸਿਲਿਟੀ ਇਹਨਾਂ ਮੇਲਿਆਂ ਤੋਂ ਜਾਣਕਾਰੀ ਲੈ ਸਕਦੇ ਹੋ, ਸੁਧਰੇ ਬੀਜਾਂ ਦੇ ਨਾਲ-ਨਾਲ ਕਿਹੜੀਆਂ ਹੋਰ ਇਹੋ ਜਿਹੀਆਂ ਫੈਸਿਲਿਟੀਆਂ ਨੇ ਜਾਂ ਜਾਣਕਾਰੀਆਂ ਨੇ ਜਿਹੜਾ ਤੁਸੀਂ ਇਹਨਾਂ ਮੇਲਿਆਂ ਦੇ ਰਾਹੀਂ ਆਪਦੇ ਖੇਤ ਵਿੱਚ ਅਪਣਾ ਕੇ ਉਸ ਤੋਂ ਚੰਗਾ ਫਾਇਦਾ ਲੈ ਸਕਦੇ ਹੋ। ਤੇ ਆਪਾਂ ਪੂਰੀ ਇੱਕ ਤਰ੍ਹਾਂ ਦੀ ਲਿਸਟ ਤੁਹਾਨੂੰ ਦਿਆਂਗੇ ਜਿਹਦੇ ਨਾਲ ਤੁਸੀਂ ਆਪਦੀ ਤਿਆਰੀ ਕਰਕੇ ਉਹ ਸਾਰੀ ਜਾਣਕਾਰੀ ਤੁਸੀਂ ਇਹਨਾਂ ਮੇਲਿਆਂ ਤੋਂ ਇਕੱਠੀ ਕਰ ਸਕਦੇ ਹੋ। ਸੋ ਸਭ ਤੋਂ ਪਹਿਲੇ ਜੋ ਆਪਾਂ ਗੱਲ ਕਰੀਏ, ਤੁਸੀਂ ਆਪਦੇ ਨਾਲ ਮੇਲੇ ਤੇ ਜਾ ਰਹੇ ਹੋ ਤਾਂ ਆਪਦੇ ਖੇਤ ਦੀ ਮਿੱਟੀ ਤੇ ਪਾਣੀ ਦਾ ਸੈਂਪਲ ਜ਼ਰੂਰ ਲੈ ਕੇ ਜਾਓ। ਉੱਥੇ ਤੁਹਾਨੂੰ ਫ੍ਰੀ ਜਾਂਚ ਕਰਕੇ ਦਿੱਤੀ ਜਾਏਗੀ ਤੇ ਉਹਦੇ ਨਾਲ ਤੁਸੀਂ ਪਾਣੀ 'ਚ ਤੇ ਆਪਦੇ ਖੇਤ ਵਿੱਚ ਜ਼ਰੂਰੀ ਤੱਤ ਦੇਖ ਸਕਦੇ ਹੋ, ਉਹਨਾਂ ਅਨੁਸਾਰ ਤੁਸੀਂ ਆਪਦੀ ਫਸਲ ਦੀ ਚੋਣ ਕਰ ਸਕਦੇ ਹੋ। ਉਸ ਦੇ ਨਾਲ ਨਾਲ ਤੁਸੀਂ ਆਪਦੇ ਖੇਤ 'ਚ ਜੇ ਕੋਈ ਬਿਮਾਰੀ ਹੈ, ਜੋ ਮੌਕੇ ਤੇ ਫਸਲ ਚੱਲ ਰਹੀ ਹੈ, ਝੋਨਾ, ਨਰਮਾ ਜਾਂ ਕੋਈ ਹੋਰ ਤੁਹਾਡੇ ਖੇਤ 'ਚ ਫਸਲ ਲੱਗੀ ਹੈ, ਉਹਦਾ ਕੋਈ ਵੀ ਬਿਮਾਰੀ ਵਾਲਾ ਬੂਟਾ ਜਾਂ ਸੈਂਪਲ ਤੁਸੀਂ ਲੈ ਕੇ ਜਾ ਸਕਦੇ ਹੋ। ਯੂਨੀਵਰਸਿਟੀ ਦੇ ਮਾਹਿਰ ਨੇ ਜੋ, ਉਹ ਤੁਹਾਨੂੰ ਉਹਦੇ ਤੇ ਆਪਦੀ ਸਲਾਹ ਦੇਣਗੇ ਤੇ ਉਹਨਾਂ ਦੀ ਰਿਕਮੈਂਡੇਸ਼ਨ ਤੇ ਤੁਸੀਂ ਉਸ ਬਿਮਾਰੀ ਦਾ ਇਲਾਜ ਕਰ ਸਕਦੇ ਹੋ। ਤੇ ਜੇ ਕਿਸੇ ਵੀ ਨਵੀਂ ਤਕਨੀਕ ਦੀ ਮਸ਼ੀਨਰੀ ਜਾਂ ਸਬਸਿਡੀ ਰਿਲੇਟਿਡ ਕੋਈ ਜਾਣਕਾਰੀ ਚਾਹੀਦੀ ਹੈ ਜਾਂ ਉਹਦੇ ਫੋਰਮ ਭਰਨ ਤੇ ਜਾਂ ਸੁਸਾਇਟੀ ਰਿਲੇਟਿਡ ਕੋਈ ਜਾਣਕਾਰੀ ਚਾਹੀਦੀ ਹੈ, ਤਾਂ ਉੱਥੇ ਵੱਖ-ਵੱਖ ਜੋ ਕੰਪਨੀਆਂ ਦੀਆਂ, ਲਗਭਗ ਸਾਰੀਆਂ ਹੀ ਕੰਪਨੀਆਂ ਜੋ ਇੰਪਲੀਮੈਂਟ ਤਿਆਰ ਕਰਦੀਆਂ ਨੇ, ਭਾਵੇਂ ਉਹ ਬਾਹਰ ਦੀਆਂ ਹੋਣ, ਇੱਥੋਂ ਦੀਆਂ ਹੋਣ, ਸਾਰੇ ਹੀ ਉੱਥੇ ਆਉਣਗੇ। ਤੁਸੀਂ ਜੋ ਵੀ ਜਾਣਕਾਰੀ ਚਾਹੀਦੀ ਹੈ ਬੇਝਿਜਕ ਉਹਨਾਂ ਤੋਂ ਪੁੱਛ ਸਕਦੇ ਹੋ। ਸਾਰੇ ਤੁਹਾਡੇ ਲਈ ਬੈਠੇ, ਕਿਸਾਨਾਂ ਲਈ ਆਪਦੀਆਂ ਉੱਥੇ ਸਟਾਲਾਂ ਉਹਨਾਂ ਨੇ ਲਾਈਆਂ ਹੋਈਆਂ। ਤੁਸੀਂ ਬਸ ਉਹਨਾਂ ਤੋਂ ਬੇਝਿਜਕ ਆਪਦੀ ਜੋ ਗੱਲ ਹੈ ਉਹ ਪੁੱਛ ਸਕਦੇ ਹੋ, ਸਾਰੇ ਤੁਹਾਡੀ ਹੈਲਪ ਜ਼ਰੂਰ ਕਰਨਗੇ। ਉਸ ਤੋਂ ਬਾਅਦ ਜੋ ਯੂਨੀਵਰਸਿਟੀ ਵੱਲੋਂ ਸਾਰਾ ਸਾਲ ਜੋ ਟ੍ਰੇਨਿੰਗਾਂ ਲਗਾਈਆਂ ਜਾਂਦੀਆਂ ਨੇ, ਅਲੱਗ-ਅਲੱਗ ਜੋ ਕੋਰਸ ਕਰਵਾਏ ਜਾਂਦੇ ਨੇ, ਉਹ ਵੀ ਬਿਲਕੁਲ 50 ਜਾਂ 100 ਰੁਪਏ ਦੇ ਜੋ ਟ੍ਰੇਨਿੰਗ ਕੋਰਸ ਹੁੰਦੇ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ, ਉਹਨਾਂ ਦੀ ਤੁਸੀਂ ਉੱਥੇ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਤੇ ਇਸ ਦੇ ਨਾਲ ਨਾਲ ਜੋ ਵੈਟਰਨਰੀ ਕਾਲਜ ਵੱਲੋਂ ਵੀ ਆਪਦੀ ਸਟਾਲ ਲਗਾਈ ਜਾਏਗੀ, ਤਾਂ ਉਹਦੇ ਤੇ ਵੀ ਤੁਸੀਂ ਆਪਦੇ ਪਸ਼ੂਆਂ ਦੀਆਂ ਬਿਮਾਰੀਆਂ ਜਾਂ ਕੋਈ ਵੀ ਡੇਅਰੀ ਫਾਰਮ ਦੇ ਰਿਲੇਟਿਡ ਤੁਸੀਂ ਪੂਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਅਲੱਗ-ਅਲੱਗ ਫੀਡ ਕੰਪਨੀਆਂ ਵੀ ਉੱਥੇ ਆਉਂਦੀਆਂ ਨੇ, ਸੋ ਪੂਰੀ ਜਾਣਕਾਰੀ ਤੁਹਾਨੂੰ ਇੱਕ ਜਗ੍ਹਾ ਤੇ ਮਿਲ ਜੇਗੀ। ਤੇ ਇਸ ਤੋਂ ਬਾਅਦ PAU ਨੇ ਇੱਕ ਜੋ ਐਪ ਯਾਨੀ ਕਿ ਡਿਜੀਟਲਾਈਜੇਸ਼ਨ ਕੀਤੀ ਹੈ, ਇੱਕ ਆਪਣੀ ਐਪ ਲਾਂਚ ਕੀਤੀ ਹੈ, ਉਹਦੀ ਜਾਣਕਾਰੀ ਵੀ ਲੈ ਸਕਦੇ ਹੋ। ਆਪਾਂ ਵੀ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਜੋ ਪੂਰੀ ਐਪ ਕਿਵੇਂ ਡਾਊਨਲੋਡ ਕਰਨੀ ਹੈ, ਕਿਹੜੇ ਕਿਹੜੇ ਉਹਦੇ ਤੇ ਫੀਚਰ ਨੇ, ਉਹ ਵੀਡੀਓ ਵੀ ਤੁਹਾਨੂੰ ਬਣਾ ਕੇ ਅੱਗੇ ਦੱਸਾਂਗੇ। ਪਰ ਤੁਸੀਂ ਉੱਥੇ ਜਾ ਕੇ ਵੀ ਵੱਧ ਨੌਲੇਜ ਲੈ ਸਕਦੇ ਹੋ। ਹੋਰ ਵੀ ਬਹੁਤ ਨਵੀਂ ਨਵੀਂ ਤਕਨੀਕ ਵਾਲੀਆਂ ਜੋ ਕੰਪਨੀਆਂ ਸਟਾਲਾਂ ਆਉਂਦੀਆਂ ਨੇ ਹਰ ਸਾਲ, ਜੋ ਮੇਲਿਆਂ ਤੇ ਜੋ ਕੰਪਨੀਆਂ ਆਪਦੇ ਪ੍ਰੋਡਕਟ ਲਾਂਚ ਕਰਦੀਆਂ ਨੇ, ਉਹ ਇਹਨਾਂ ਮੇਲਿਆਂ ਤੋਂ ਹੀ ਉਹ ਪ੍ਰੋਡਕਟ ਲਾਂਚ ਦੀ ਸ਼ੁਰੂਆਤ ਹੁੰਦੀ ਹੈ। ਸੋ ਕਾਫੀ ਜੋ ਜਾਣਕਾਰੀ ਤੁਸੀਂ ਇਹਨਾਂ ਕਿਸਾਨ ਮੇਲਿਆਂ ਤੋਂ ਲੈ ਸਕਦੇ ਹੋ। ਇਸ ਦੇ ਨਾਲ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਜੋ ਮੇਲੇ ਦੌਰਾਨ ਹਾੜੀ ਦੀਆਂ ਫਸਲਾਂ ਦੇ ਜੋ ਸੁਧਰੇ ਹੋਏ ਬੀਜ ਨੇ ਜਾਂ ਸਬਜ਼ੀਆਂ ਦੇ ਸੁਧਰੇ ਹੋਏ ਬੀਜ ਨੇ, ਕਿਹੜੀ ਕਿਹੜੀ ਫਸਲ ਦੇ ਤੇ ਕਿਹੜੀਆਂ ਕਿਹੜੀਆਂ ਕਿਸਮ ਦੇ ਬੀਜ ਉਹ ਉਪਲਬਧ ਕਰਾਏ ਜਾਣਗੇ। ਸੋ ਸਭ ਤੋਂ ਪਹਿਲੇ ਜੋ ਕਣਕ ਦੀ ਗੱਲ ਕਰਦੇ ਹਾਂ ਤਾਂ PBW 826, 824, 776, PBW 343, 725, 677, 803 ਤੇ ਜੋ ਚਪਾਤੀ ਕਿਸਮ ਹੈ ਰੋਟੀ ਵਾਸਤੇ, ਉਹਦੇ ਜੋ ਬੀ ਉਪਲਬਧ ਕਰਾਏ ਜਾਣਗੇ। ਪੈਕਿੰਗ ਸਾਈਜ਼ 20 ਤੇ 40 ਕਿਲੋ ਦਾ ਹੋਏਗਾ। 800 ਤੋਂ ਲੈ ਕੇ 20 ਵਾਲੀ ਦਾ 800 ਰੁਪਏ ਪ੍ਰਤੀ ਜੋ ਪੈਕਿੰਗ ਦਾ ਰੇਟ ਹੈ ਤੇ 1600 ਰੁਪਏ 40 ਕਿਲੋ ਵਾਲੀ ਪੈਕਿੰਗ ਦਾ ਰੇਟ ਹੈ। ਉਸ ਤੋਂ ਬਾਅਦ ਉੱਨਤ PBW 550, PBW 752, 771, 757 ਜੋ ਪਛੇਤੀਆਂ ਕਿਸਮਾਂ ਨੇ, ਉਹਨਾਂ ਦੇ ਬੀਜ ਵੀ ਉਪਲਬਧ ਕਰਾਏ ਜਾਣਗੇ। ਸੋ ਇਹ ਬੀਜਾਂ ਵਾਸਤੇ ਤੁਸੀਂ ਹੋ ਸਕਦਾ ਤਾਂ ਥੋੜ੍ਹਾ ਛੇਤੀ, ਕਿਉਂਕਿ ਕਾਫੀ ਲੰਮੀ ਲਾਈਨ ਜੋ ਇਹਨਾਂ ਬੀਜਾਂ ਲਈ ਲੱਗ ਜਾਂਦੀ ਹੈ। ਸੋ ਜਿੰਨਾ ਸਵੇਰੇ ਇਸ ਵਕਤ ਜਾਓਗੇ, ਓਨਾ ਹੀ ਤੁਹਾਨੂੰ ਬੀਜ ਦੀ ਪੈਕਿੰਗ ਉਪਲਬਧ ਕਰਵਾਉਣ ਦੀ ਸਹੂਲਤ ਜ਼ਿਆਦਾ ਮਿਲੇਗੀ। ਸੋ ਯੂਨੀਵਰਸਿਟੀ ਵੱਲੋਂ ਪੁਖਤਾ ਕੀਤਾ ਗਿਆ ਹੈ ਕਿ ਇਸ ਵਾਰ ਜੋ ਬੀਜ ਦੀ ਕਮੀ ਨਹੀਂ ਆਏਗੀ। ਫਿਰ ਵੀ ਜੋ ਤੁਸੀਂ ਛੇਤੀ ਲਾਈਨ 'ਚ ਲੱਗ ਕੇ ਛੇਤੀ ਨੰਬਰ ਆਉਂਦਾ ਤਾਂ ਆਪਦਾ ਜੋ ਬੀਜ ਹੈ ਉਹ ਪੱਕਾ ਕਰ ਸਕਦੇ ਹੋ। ਉਸ ਤੋਂ ਬਾਅਦ ਜੌਂ ਦੀ ਗੱਲ ਕਰੀਏ, ਜੌਂ ਦੀਆਂ ਅਲੱਗ-ਅਲੱਗ ਕਿਸਮਾਂ ਤੁਹਾਨੂੰ ਉਪਲਬਧ, PL 807, PL 426, PL 891, ਇਹ ਸਾਰੀਆਂ ਵੀ ਤੁਹਾਨੂੰ ਵਰਾਇਟੀਆਂ, ਅਲੱਗ-ਅਲੱਗ ਵਰਾਇਟੀਆਂ ਜੌਂ ਦੀਆਂ ਉਪਲਬਧ ਕਰਾਈਆਂ ਜਾਣਗੀਆਂ। ਛੋਲੇ ਦੀ PBG 8, PBG 10 ਵਰਾਇਟੀਆਂ, ਮਸਰ ਦੀ LL 1373, ਤੋਰੀਏ ਦੀ TL 17 variety, ਰਾਈਆ ਸਰ੍ਹੋਂ ਦੀ ਜੋ ਕਿਸਮ ਹੈ PBR 357, PBR 91, ਇਹਦੀ ਵੀ ਅਲੱਗ-ਅਲੱਗ ਪੈਕਿੰਗ, ਅਲੱਗ-ਅਲੱਗ ਰੇਟ ਨੇ, ਉਹ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਗੋਭੀ ਸਰ੍ਹੋਂ ਦੀ ਵੀ ਜੋ ਕਿਸਮ ਹੈ ਉਹ ਉਪਲਬਧ ਕਰਾਈ ਜਾਏਗੀ। ਤਾਰਾ ਮੀਰਾ, ਅਲਸੀ, ਬਰਸੀਮ ਦੇ BL 10 ਤੇ BL 42 ਜੋ ਵਰਾਇਟੀਆਂ ਉਹ ਉਪਲਬਧ ਕਰਾਈਆਂ ਜਾਣਗੀਆਂ। ਜਵੀ, ਰਾਈ ਘਾਹ, ਦਾਲਾਂ ਅਤੇ ਬੀਜ ਜੋ ਹੈ ਉਹ ਇਹਨਾਂ ਦੀ ਇੱਕ ਕਿੱਟ ਹੈ, ਉਹ ਵੀ ਤੁਹਾਨੂੰ ਮਿਲ ਜੇਗੀ। 200 ਰੁਪਏ ਦੀ ਪੂਰੀ ਕਿੱਟ ਮਿਲ ਜੇਗੀ, ਜਿਹਦੇ 'ਚ ਛੋਲੇ, ਮਸਰ, ਗੋਭੀ, ਸਰ੍ਹੋਂ, ਅਲਸੀ ਇੱਕ ਹੀ ਪੈਕਿੰਗ ਦੇ ਵਿੱਚ ਹੋਏਗੀ। ਫਿਰ ਬਰੋਕਲੀ ਜੇ ਕਿਸੇ ਨੇ ਲਾਉਣੀ ਹੈ, ਗਾਜਰ, ਅਲੱਗ-ਅਲੱਗ ਕਿਸਮਾਂ ਨੇ, ਸਕਰੀਨ ਤੇ ਤੁਸੀਂ ਦੇਖ ਸਕਦੇ ਹੋ। ਧਨੀਆ, ਲਸਣ ਦੀ PG 18, ਜੇ ਕਿਸੇ ਨੇ ਅੱਗੇ ਆਪਦੀ ਖੇਤੀ ਬਦਲ ਕੇ ਲਸਣ ਦੀ ਖੇਤੀ ਕਰਨ ਦੀ ਸੋਚ ਰਿਹਾ ਤਾਂ PG 18, ਦੀ ਜੋ ਹੈ ਵੈਰਾਈਟੀ ਉੱਥੋਂ ਤੁਸੀਂ ਯੂਨੀਵਰਸਿਟੀ ਤੋਂ ਲੈ ਸਕਦੇ ਹੋ। ਪਿਆਜ਼ ਦੀ PRO 6, PRO 7, Punjab Naroa POH 1 ਜੋ ਵੈਰਾਈਟੀ ਆ ਉੱਥੋਂ ਲੈ ਸਕਦੇ ਹੋ। ਪਾਲਕ, ਮਟਰ, ਮੂਲੀ, ਅਲੱਗ-ਅਲੱਗ ਜੋ ਸਬਜ਼ੀਆਂ ਦੇ ਬੀਜ ਤੁਸੀਂ ਇੱਥੋਂ ਲੈ ਸਕਦੇ ਹੋ। ਇਸ ਦੇ ਨਾਲ ਨਾਲ ਜੋ ਸਬਜ਼ੀਆਂ ਦੀ ਕਿੱਟ ਵੀ, ਜੋ ਅੱਗੇ ਸਿਆਲਾਂ ਵਿੱਚ ਸਬਜ਼ੀਆਂ ਲੱਗਦੀਆਂ, ਉਹਦੀ ਪੈਕਿੰਗ ਵੀ, ਇੱਕ ਪੈਕਿੰਗ 100 ਰੁਪਏ ਦੀ ਹੈ, ਉਹ ਤੁਸੀਂ ਉੱਥੋਂ ਲੈ ਸਕਦੇ ਹੋ। ਸੋ ਕਿਸਾਨ ਵੀਰੋ, ਇਹ ਮੇਨ ਜੋ ਫਸਲਾਂ ਜਾਂ ਸਬਜ਼ੀਆਂ ਦੇ ਬੀਜ ਨੇ ਜੋ ਯੂਨੀਵਰਸਿਟੀ ਵੱਲੋਂ ਉਪਲਬਧ ਕਰਾਏ ਜਾਣਗੇ। ਇਸ ਦੇ ਨਾਲ ਨਾਲ ਜੋ ਆਪਾਂ ਤੁਹਾਨੂੰ ਪੂਰੀ ਵਿਉਂਤਬੰਦੀ ਨਾਲ ਦੱਸਿਆ ਕਿਹੜੀ ਕਿਹੜੀ ਜਾਣਕਾਰੀ ਕਿਵੇਂ ਕਿਵੇਂ ਤੁਸੀਂ ਉੱਥੋਂ ਲੈ ਸਕਦੇ ਹੋ। ਸੋ ਕਿਸਾਨ ਮੇਲੇ ਕਿਸਾਨ ਵੀਰੋ ਆਪਣੇ ਲਈ ਲਗਾਏ ਜਾਂਦੇ ਨੇ। ਅਲੱਗ-ਅਲੱਗ ਜੋ ਡੈਮੋ ਨੇ, ਜੋ ਅੱਗੇ ਖੋਜ ਹੋ ਰਹੀ ਹੈ ਕਿਵੇਂ, ਉਹਨਾਂ ਦੇ ਡੈਮੋ ਫੀਲਡ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਪਰ ਉਹ ਤੁਸੀਂ ਦੇਖਣਾ ਤੁਸੀਂ ਹੈ, ਸਵਾਲ ਤੁਸੀਂ ਕਰਨੇ ਨੇ। ਜੋ ਸਵਾਲ ਤੁਸੀਂ ਉੱਥੇ ਕਰੋਗੇ, ਉਹਨਾਂ ਦੇ ਜਵਾਬ ਵੀ ਤੁਹਾਨੂੰ ਮਿਲਣਗੇ। ਸੋ ਬੇਝਿਜਕ ਹੋ ਕੇ ਤੁਸੀਂ ਕਿਸੇ ਵੀ ਖੇਤੀਬਾੜੀ ਮਾਹਿਰ ਤੋਂ, ਕਿਸੇ ਪ੍ਰਾਈਵੇਟ ਕੰਪਨੀ ਤੋਂ, ਸਾਰਿਆਂ ਤੋਂ ਜਾ ਕੇ ਆਪਦੇ ਸਵਾਲ ਪੁੱਛੋ, ਤਾਂ ਜੋ ਤੁਸੀਂ ਚੰਗੀ ਜਾਣਕਾਰੀ ਲੈ ਕੇ ਆਪਦੇ ਖੇਤ 'ਚ ਅਪਣਾ ਕੇ ਅੱਗੇ ਆਪਦੀ ਖੇਤੀਬਾੜੀ ਨੂੰ ਚੰਗਾ ਵਧਾ ਸਕੋ। ਸੋ ਕਿਸਾਨ ਵੀਰੋ, ਇਹ ਮੇਨ ਜਾਣਕਾਰੀ ਸੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਦੂਜੇ ਕਿਸਾਨ ਵੀਰਾਂ ਨਾਲ ਵੀ ਸਾਂਝੀ ਕਰੋ, ਤਾਂ ਜੋ ਉਹ ਵੀ ਕਿਸਾਨ ਮੇਲਿਆਂ ਤੇ ਜਾ ਕੇ ਜਾਣਕਾਰੀ ਲੈ ਕੇ ਆਪਦੇ ਖੇਤ 'ਚ ਅਪਣਾ ਸਕਣ। ਤੇ ਇੱਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਲਈ ਫਾਰਮਰਸ ਵੈਲਫੇਅਰ ਹੱਬ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।